ਹਾਂਜੀ, ਨਮਸਕਾਰ ਸਾਥੀਓ। ਸਾਥੀਓ, ਅੱਜ ਬੜੇ ਟਾਈਮ ਬਾਅਦ ਆਪਣੇ ਪੁਰਾਣੇ ਮਿੱਤਰ ਨੂੰ ਮਿਲਿਆ, ਦਰਸ਼ਨ ਸਿੰਘ ਬਰੇ ਜੀ ਨੂੰ। ਅੱਜ ਆਪਾਂ ਮਿਲਦੇ ਹਾਂ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਸਾਨੂੰ ਅੱਜ ਮਤਲਬ ਸਦੀਆਂ ਹੀ ਹੋ ਚੱਲੀਆਂ ਮਿਲਿਆ ਨੂੰ। ਜਦੋਂ ਪੱਤਰਕਾਰੀ ਕਰਦੇ ਸੀ ਤਾਂ ਇਕੱਠੇ ਰਹਿੰਦੇ ਸੀ, ਪਰ ਰੱਬ ਨੇ ਇਹਦੀ ਸੁਣੀ, ਜੋ ਮਿਲੀ ਇਹਨੂੰ।
ਹਮ, ਸਾਰੇ।
ਹੁਣ ਇਹ ਅੱਜ ਕੱਲ੍ਹ ਸਰਕਾਰੀ ਮੁਲਾਜ਼ਮ ਨੇ, ਠੀਕ ਹੈ, ਤੇ ਪੱਤਰਕਾਰੀ ਤੋਂ ਥੋੜ੍ਹਾ ਦੂਰ ਰਹਿੰਦੇ ਨੇ। ਅੱਜ ਆਪਾਂ ਮਿਲਦੇ ਹਾਂ, ਆਪਾਂ ਇਹਨਾਂ ਨਾਲ ਗੱਲ ਕਰਦੇ ਹਾਂ। ਹੋਰ ਜੀ ਦਰਸ਼ਨ ਜੀ, ਕਿਵੇਂ ਹੋ ਜੀ?
ਹਾਂਜੀ, ਬਹੁਤ ਵਧੀਆ ਬਾਈ ਜੀ, ਤੁਸੀਂ ਸੁਣਾਓ ਹੋਰ?
ਠੀਕ ਆ ਸਭ?
ਹਾਂਜੀ ਹਾਂਜੀ, ਬਹੁਤ ਵਧੀਆ।
ਕਿੱਥੇ ਰਹਿਣ ਲੱਗ ਗਏ ਹੁਣ, ਮਿਲਦੇ ਨਹੀਂ ਤੁਸੀਂ ਅੱਜ ਕੱਲ੍ਹ?
ਬਸ ਰਹਿੰਦੇ ਤਾਂ ਸਮਾਜ 'ਚ ਹੀ ਆ ਤੇ ਡਿਊਟੀ ਚਲੇ ਜਾਂਦੇ ਆ, ਕੰਮ ਕਰਕੇ ਘਰੇ ਵਗ ਜਾਂਦੇ ਆ।
ਹੂੰ। ਹੋਰ ਫਿਰ?
ਹੋਰ ਵਧੀਆ ਜੀ ਬਾਈ ਜੀ।
ਕਿਵੇਂ ਲੱਗਾ ਤੁਹਾਨੂੰ ਪੱਤਰਕਾਰੀ ਲਾਈਨ ਛੱਡ ਕੇ ਤੇ ਸਰਕਾਰੀ ਜੋਬ ਦੇ ਵਿੱਚ ਕੀ ਫਰਕ ਲੱਗਿਆ ਤੁਹਾਨੂੰ?
ਫਰਕ ਬੜਾ ਬਾਈ।
ਕੀ ਫਰਕ ਹੈ?
ਪੱਤਰਕਾਰੀ ਕੋਈ ਕਿੱਤਾ ਤਾਂ ਹੈ ਨਹੀਂ, ਕਹਿਣ ਦਾ ਮਤਲਬ ਵੀ ਆਪਾਂ ਕਿ ਸੋਚੀਏ ਵੀ ਕਮਾਈ ਦਾ ਸਾਧਨ ਹੈ ਕੋਈ।
ਹੂੰ।
ਉਹਦੇ ਦਾ ਕਹਿਣ ਦਾ ਮਤਲਬ ਵੀ ਆਪਾਂ ਨੂੰ ਸਮਾਜ ਸੇਵਾ ਵਾਲਾ ਕੰਮ ਹੀ ਆ।
ਠੀਕ ਹੈ।
ਤੇ ਜਿਹੜਾ ਨੌਕਰੀ ਦਾ ਕੰਮ ਹੈ, ਨੌਕਰੀ ਪੇਸ਼ਾ ਕੰਮ ਹੈ, ਉਹ ਚੜੇ ਮਹੀਨੇ ਜਿਹੜੀ ਸੈਲਰੀ ਹੈ ਖਾਤੇ 'ਚ ਪੈ ਜਾਣੀ ਹੈ, ਠੀਕ ਹੈ। ਰਹੀ ਗੱਲ ਪੱਤਰਕਾਰੀ ਦੀ, ਪੱਤਰਕਾਰੀ ਕਮਾਈ ਦਾ ਸਾਧਨ ਨਹੀਂ ਹੈਗਾ ਕੋਈ। ਇਹਦੇ ਨਾਲ ਖੇਤੀ ਹੈ, ਚਾਰ ਕਿੱਲੇ ਜ਼ਮੀਨ ਦੇ ਹੈਗੇ, ਇੱਧਰੋਂ ਚਾਰ ਪੈਸੇ ਆਉਂਦੇ, ਰੁਜ਼ਗਾਰ ਚੱਲੀ ਜਾਂਦਾ ਸੀ, ਹੈ ਨਾ, ਜਾਂ ਕੋਈ ਨਾਲ ਹੋਰ ਕੋਈ ਕਿੱਤਾ ਕਰਕੇ ਰੱਖਦੇ ਸੀ, ਉਹਦੇ ਕਰਕੇ ਕੰਮ ਰੁੜਿਆ ਕਰਦਾ ਸੀ।
ਥੋੜ੍ਹਾ ਜਿਹਾ ਇਹ ਤਾਂ ਹੁੰਦਾ ਸੀ ਨਾ ਪੱਤਰਕਾਰੀ ਲਾਈਨ ਦੇ ਵਿੱਚ ਪਬਲਿਕ ਨੂੰ ਮਿਲਣਾ, ਰੋਜ਼ ਨਵੇਂ ਯਾਰ ਮਿੱਤਰ ਬਣਨੇ, ਨਵੀਆਂ ਉਹ ਕਰਨੇ ਆ, ਉਹ ਅੰਤਰ ਹੈ ਇਹਦੇ ਵਿੱਚ ਕੁਛ?
ਹਾਂ, ਪਬਲਿਕ ਦੇ ਨਾਲ ਮੇਲ ਜੋਲ ਜ਼ਿਆਦਾ ਹੁੰਦਾ ਸੀ ਇਸ ਕੰਮ ਦੇ ਵਿੱਚ, ਹੈ ਨਾ, ਤੇ ਇਹਦੇ 'ਚ ਦੁਸ਼ਮਣੀ ਵੀ ਬੜੀਆਂ ਵੱਧਦੀਆਂ ਨੇ ਬਈ ਪੱਤਰਕਾਰੀ ਦੇ ਵਿੱਚ।
ਦੁਸ਼ਮਣੀਆਂ ਕਿਉਂ ਵੱਧਦੀਆਂ?
ਪੱਤਰਕਾਰੀ ਦਾ ਕੀ ਇਹੋ ਜਿਹਾ ਕੰਮ ਕੀ ਹੈ ਨਾ, ਜਦੋਂ ਅਸੀਂ ਕਿਸੇ ਇੱਕ ਧਿਰ ਦਾ ਜਿਹੜਾ ਪੱਖ ਹੈਗਾ, ਉਹ ਸਾਨੂੰ ਜਿਹੜਾ ਨਿਊਟਰਲ ਤਾਂ ਹੋਣਾ ਹੀ ਪਊਗਾ ਨਾ ਸਾਨੂੰ। ਜੇ ਕੋਈ ਅਸੀਂ ਖਬਰ ਹੈ ਨਸ਼ਰ ਕਰਾਂਗੇ, ਸੱਚ ਸਾਨੂੰ ਬੋਲਣਾ ਹੀ ਪਊਗਾ ਨਾ।
ਬਿਲਕੁਲ।
ਲਿਖਾਂਗੇ ਸੱਚ ਤਾਂ ਫਿਰ ਤੁਹਾਨੂੰ ਪਤਾ ਸੱਚ ਤਿੱਖਾ ਹੁੰਦਾ, ਉਹ ਕਿਸੇ ਦੇ ਚੁੱਭਦਾ।
ਸਹੀ ਗੱਲ ਹੈ।
ਉਹ ਲੋਕ ਮੌਕਾ ਭਾਲਦੇ ਹੁੰਦੇ ਆ ਇਹ ਚੀਜ਼ ਦਾ
ਹੂੰ।
ਵੀ ਯਾਰ ਅੱਜ ਬੰਦੇ ਨੇ ਖਬਰ ਲਾਤੀ, ਮੇਰੇ ਖਿਲਾਫ ਲਾਤੀ। ਉਹ ਬੰਦਾ ਹਮੇਸ਼ਾ ਤੁਹਾਨੂੰ ਡੰਗਣ ਦੀ ਕੋਸ਼ਿਸ਼ ਕਰੂਗਾ ਕਿਤੇ ਨਾ ਕਿਤੇ।
ਜਿਸ ਤਰ੍ਹਾਂ ਤੁਹਾਨੂੰ ਪੱਤਰਕਾਰੀ ਲਾਈਨ ਦੇ ਵਿੱਚ ਉਤਰਾਅ ਚੜ੍ਹਾਅ ਚੱਲਦਾ ਸੀ, ਕਦੇ ਜਦੋਂ ਤੁਸੀਂ ਜੋਬ ਤੇ ਜੋਬ ਦੇ ਵਿੱਚ ਤੁਹਾਡੇ ਨਾਲ ਕਦੇ ਐਸਾ ਹੋਇਆ ਕੋਈ ਉਤਰਾਅ ਚੜ੍ਹਾਅ ਕੋਈ ਇਸ ਤਰ੍ਹਾਂ ਦਾ ਆਇਆ ਹੋਵੇ ਕੋਈ ਜ਼ਿੰਦਗੀ ਦੇ ਵਿੱਚ?
ਨਹੀਂ ਕਰੋ, ਜ਼ਿੰਦਗੀ ਹੈ ਜਿਹੜੀ ਹੈ ਤਾਂ ਉਤਰਾਅ ਚੜ੍ਹਾਅ ਦਾ ਚੜ੍ਹਾਅ ਦਾ ਜਿਹੜਾ ਸੁਮੇਲ ਹੀ ਹੈ ਸਾਰਾ ਕੁਝ। ਉਤਰਾਅ ਚੜ੍ਹਾਅ ਜ਼ਿੰਦਗੀ ਦੇ ਵਿੱਚ ਆਉਂਦੇ ਰਹਿੰਦੇ ਆ ਬੰਦੇ ਨੂੰ, ਚੁਣੌਤੀਆਂ ਦਾ ਸਾਹਮਣਾ ਕਰਨਾ ਪੈਂਦਾ ਹਰ ਇੱਕ ਖੇਤਰ ਦੇ ਵਿੱਚ। ਜਿੱਥੇ ਜਾਓਗੇ ਤੁਸੀਂ, ਕਿਤੇ ਤੁਹਾਨੂੰ ਕਿੱਦਾਂ ਦੇ ਲੋਕ ਮਿਲਣਗੇ, ਕਿਤੇ ਕਿੱਦਾਂ ਦੇ ਲੋਕ ਮਿਲਣਗੇ। ਪਰ ਜਿਹੜਾ ਸਾਡਾ ਜੋਬ ਵਾਲਾ ਖੇਤਰ ਆ, ਇਸ ਖੇਤਰ ਦੇ ਵਿੱਚ ਸਾਨੂੰ ਇੰਨੇ ਕੁ ਵਧੀਆ ਜਿਹੜੇ ਸੱਜਣ ਮਿੱਤਰ ਮਿਲੇ ਨੇ, ਸਭ ਟੌਪ ਮਿਲੇ ਨੇ, ਬਹੁਤ ਘੈਂਟ ਬੰਦੇ, ਜਿਨ੍ਹਾਂ ਨਾਲ ਆਪਣਾ ਭਰਾਵਾਂ ਵਾਲਾ ਕੰਮ ਹੀ ਮੰਨ ਕੇ ਚੱਲੋ ਵੀ ਸਾਡਾ ਕੋਈ ਫਰਕ ਹੀ ਨਹੀਂ ਕਿਸੇ ਕਿਸਮ ਦਾ ਕੋਈ, ਜਿੰਨੇ ਮਿਲੇ ਆ ਹੁਣ ਤੱਕ। ਹਾਂਜੀ।
ਯਾਰੀ ਤੁਹਾਨੂੰ ਪੱਤਰਕਾਰੀ ਨੇ ਤੁਹਾਨੂੰ ਕੀ ਦਿੱਤਾ ਤੇ ਜੋਬ ਨੇ ਤੁਹਾਨੂੰ ਕੀ ਦਿੱਤਾ ਹੈ? ਯਾਰੀ ਦੋਸਤੀ ਕਿਵੇਂ ਦੇਖਦੇ ਸੀਗੇ?
ਪੱਤਰਕਾਰੀ ਨੇ ਬਾਈ ਜੀ ਪੱਤਰਕਾਰੀ ਨੇ ਨਾਮ ਬੜਾ ਦਿੱਤਾ, ਵੀ ਅੱਜ ਸ਼ਾਇਦ ਸੱਜਣ ਮਿੱਤਰ ਦੇਖਦੇ ਹੋਣਗੇ ਆਪਾਂ ਨੂੰ ਹਨਾ, ਵੀ ਕਈ ਇਹੋ ਜਿਹੇ ਬੰਦੇ ਹੈਗੇ ਜਿਨ੍ਹਾਂ ਨੂੰ ਮੈਂ ਜਾਣਦਾ ਹੀ ਨਹੀਂ ਵੀ ਕੌਣ ਬੰਦੇ ਆ, ਮੈਨੂੰ ਰੋਜ਼ ਮਿਲਦੇ ਆ, ਆਸ-ਪਾਸ ਜਾਂਦੇ ਆ ਜਦੋਂ ਕਿਤੇ ਹਨਾ ਬਾਈ, ਹੱਥ ਖੜਾ ਕਰਕੇ ਜਾਣਾ ਬੰਦੇ ਨੇ। ਇਹ ਆਪਾਂ ਨੂੰ, ਮੈਂ ਕਹਾਂ ਕਿ ਅਗਲੇ ਨੂੰ ਜਾਣਦਾ ਨਹੀਂ ਹੁੰਦਾ ਵੀ ਕੌਣ ਆ ਬੰਦਾ ਇਹ, ਵੀ ਕਿਹੜੇ ਬੰਦੇ ਨੂੰ ਆਪਾਂ ਨੂੰ ਕਿਹੜਾ ਬੰਦਾ ਸਲੂਟ ਮਾਰ ਗਿਆ, ਫਿਰ ਹੱਥ ਖੜਾ ਕਰਨਾ ਪੈਂਦਾ ਅਗਲੇ ਨੂੰ ਵੀ ਹਾਂ ਬਾਈ ਠੀਕ ਹੈ, ਕੀ ਗੱਲਬਾਤ ਹੈ ਜੋ ਵੀ ਆ।
ਠੀਕ ਹੈ।
ਵੀ ਕਹਿੰਦਾ ਮਤਲਬ ਪੱਤਰਕਾਰੀ ਖੇਤਰ ਇੱਕ ਇਹੋ ਜਿਹਾ ਖੇਤਰ ਹੈ, ਇਹਦੇ 'ਚ ਲੋਕਾਂ ਦੇ ਨਾਲ ਲਿੰਕ ਬੜੇ ਬਣਦੇ ਆ। ਜਿਹੜੀ ਜੌਬ ਹੈ, ਜੌਬ ਕੀ ਸੀਮਤ ਹੈ, ਸੀਮਤ ਦਾਇਰਾ ਹੈ, ਛੋਟਾ ਜਿਹਾ ਦਫ਼ਤਰ ਹੈ, ਉਹ ਦਫ਼ਤਰ ਜਾਵਾਂਗੇ, ਦਫ਼ਤਰ ਤੋਂ ਘਰੇ ਆਵਾਂਗੇ, ਬਸ ਆਹ ਚੀਜ਼ ਹੈ।
ਚਲੋ ਆਪਾਂ ਗੱਲ ਤਾਂ ਦੋ ਮਿੰਟ ਹੀ ਕਰਿਆ ਜੇ, ਬੜੇ ਟਾਈਮ ਬਾਅਦ ਮਿਲੇ ਸੀਗੇ, ਮੈਂ ਕਿਹਾ ਚੱਲ ਦੋ ਮਿੰਟ ਬਹਿ ਕੇ ਗੱਲ ਕਰ ਲਈਏ।
ਜੀ ਜੀ ਜੀ
ਤੇ ਇਹ ਸਨ ਸਾਡੇ ਪੁਰਾਣੇ ਮਿੱਤਰ ਦਰਸ਼ਨ ਬਰੇ ਜੀ। ਸਾਨੂੰ ਕਮੈਂਟ ਕਰਕੇ ਦੱਸਣਾ ਸਾਡੀ ਇਹ ਗੱਲਬਾਤ ਤੁਹਾਨੂੰ ਕਿਸ ਤਰ੍ਹਾਂ ਲੱਗੀ, ਜ਼ਰੂਰ ਦੱਸਣਾ ਸਾਨੂੰ। ਚੰਗਾ ਜੀ, ਠੀਕ ਹੈ ਜੀ, ਓਕੇ ਜੀ।
Thank you ਸਾਰੇ ਦਰਸ਼ਕਾਂ ਦਾ ਜੀ।